ਹਾਂਜੀ, ਕੀ ਨਾਮ ਆ ਜੀ ਆਪਣਾ?
ਮੈਂ ਅਮਰੀਕ ਗੰਢੂਆਂ, ਜ਼ਿਲ੍ਹਾ ਪ੍ਰਧਾਨ ਬੀਕੇਯੂ ਉਗਰਾਹਾਂ ਸੰਗਰੂਰ ਦਾ।
ਤੇ ਅੱਜ ਜਿਹੜਾ ਤੁਸੀਂ ਪਟਿਆਲੇ ਜਾ ਰਹੇ ਹੋ ਜੀ, ਇਹ ਕਿਸ ਸੰਬੰਧ ਦੇ ਵਿੱਚ ਜਾ ਰਹੇ ਹੋ, ਕੀ ਪ੍ਰੋਗਰਾਮ?
ਦੇਖੋ, ਸਾਡਾ ਸੰਯੁਕਤ ਮੋਰਚੇ ਦਾ ਐਲਾਨ ਹੈ। ਅਸੀਂ ਦਿੱਲੀ ਗਏ ਹਾਂ ਜਦੋਂ ਰਾਮਲੀਲਾ ਗਰਾਊਂਡ 'ਚ, ਤੇ ਉੱਥੇ ਅਸੀਂ ਇਹ ਐਲਾਨ ਕਰਕੇ ਆਏ ਤੇ ਵੀ ਜੇ ਨਾ ਸਾਡੀ ਸਰਕਾਰ ਬੀਜੇਪੀ ਮੰਗਾਂ ਮੰਨਦੀ ਹੈ ਤਾਂ ਅਸੀਂ ਵੱਡੇ ਪੱਧਰ 'ਤੇ ਚੋਣਾਂ ਵੇਲੇ ਇਹਨਾਂ ਦਾ ਵਿਰੋਧ ਕਰਾਂਗੇ। ਉਹ ਵਿਰੋਧ ਇਹਨਾਂ ਦਾ ਜੱਦੋ-ਜਹਿਦ ਹੈ, ਜਾਰੀ ਹੈ। ਪੰਜਾਬ ਦੇ ਵਿੱਚ ਜਿੰਨੇ ਮੰਤਰੀ ਖੜ੍ਹੇ ਹੋਏ ਨੇ, ਹੁਣ ਤੱਕ ਵਿਰੋਧ ਚੱਲਿਆ। ਅੱਜ ਉੱਥੇ ਮੋਦੀ ਸਾਹਿਬ ਆ ਰਹੇ ਨੇ 23 ਤਰੀਕ ਨੂੰ, ਉਹਨਾਂ ਦਾ 4 ਵਜੇ ਦਾ ਸਮਾਂ ਹੈ ਤੇ ਅਸੀਂ ਸਾਰਾ ਪੰਜਾਬ ਦੇ ਮਾਲਵੇ ਦਾ ਸਾਰਾ ਹਿੱਸਾ ਪਟਿਆਲੇ ਜਾ ਰਹੇ ਹਾਂ। ਤੇ ਪਟਿਆਲੇ ਅਸੀਂ ਜੱਦੋ-ਜਹਿਦ ਪੁਲਿਸ ਨਾਲ ਵੀ ਸਾਡੀ ਹੋਈ ਹੈ, ਮੀਟਿੰਗਾਂ ਹੋਈਆਂ ਨੇ, ਉਹ ਜਾਣ ਦਿੰਦੇ ਨੇ ਕਿ ਨਾ ਜਾਣ ਦਿੰਦੇ ਨੇ। ਅਸੀਂ ਡੀਸੀ ਦਫ਼ਤਰ ਕੋਲੇ ਸਾਨੂੰ ਇਹ ਵੀ ਜਗ੍ਹਾ ਮਿਲ ਸਕਦੀ ਹੈ, ਅਸੀਂ ਲਵਾਂਗੇ ਵੀ ਜ਼ੋਰ ਨਾਲ ਤੇ ਅਸੀਂ ਉੱਥੇ ਵਿਰੋਧ ਕਰਾਂਗੇ ਮੋਦੀ ਦਾ। ਇਹ ਜਿਹੜੀਆਂ ਮੰਗਾਂ ਉਹਨੇ ਮੰਨੀਆਂ ਨਹੀਂ, ਉਹ ਐਮਐਸਪੀ ਵਾਲੀ ਹੋਵੇ, ਉਹ 700 ਸ਼ਹੀਦਾਂ ਵਾਲੀ ਗੱਲ ਹੋਵੇ, ਉਹ ਲਖਮੀਰਪੁਰ ਖੀਰੀ ਵਾਲੀ ਗੱਲ ਹੋਵੇ, ਉਹ ਬਾਰਡਰਾਂ 'ਤੇ ਗੋਲੀਆਂ ਚਲਾਈਆਂ ਵਾਲੀ ਗੱਲ ਹੋਵੇ, ਅਸੀਂ ਉਸ ਗੱਲ ਦਾ ਬੀਜੇਪੀ ਤੋਂ ਜਵਾਬ ਮੰਗਦੇ ਹਾਂ। ਇਸ ਕਰਕੇ ਅੱਜ ਅਸੀਂ ਜ਼ੋਰਾਂ ਸ਼ੋਰਾਂ ਨਾਲ ਬੀਜੇਪੀ ਦਾ, ਪ੍ਰਧਾਨ ਮੰਤਰੀ ਦਾ ਵੀ ਤੇ ਕਿਹੜੀ ਕਿਹੜੀ ਜਮਹੂਰੀਅਤ ਕਹਿੰਦੇ ਹੋ ਤੁਸੀਂ? ਕਹਿੰਦੇ ਹੋ ਕਿ ਸਾਡੇ ਵੋਟਾਂ ਦੇ ਵਿਰੋਧ ਕਰਦੇ ਨੇ ਕਿਸਾਨ, ਵਿਰੋਧ ਕਿਉਂ ਨਾ ਕਰਨ? ਵੀ ਅੱਜ ਤੁਸੀਂ ਪੰਜਾਬ ਦੇ ਵਿੱਚ ਵੋਟਾਂ ਪੁੱਛਣ ਕਿਵੇਂ ਵੜਦੇ ਹੋ, ਤੁਸੀਂ ਕਿਵੇਂ ਐਲਾਨ ਕਰਨ ਆਉਂਦੇ ਹੋ? ਵੀ ਇਸ ਕਰਕੇ ਜੇ ਸਾਨੂੰ ਤੁਸੀਂ ਦਿੱਲੀ ਨਹੀਂ ਜਾਣ ਦਿੰਦੇ, ਅਸੀਂ ਵਿਰੋਧ ਤਾਂ ਕਰ ਹੀ ਸਕਦੇ ਹਾਂ, ਆਪਦਾ ਰੋਸ ਤਾਂ ਦਿਖਾ ਹੀ ਸਕਦੇ ਹਾਂ। ਇਸ ਕਰਕੇ ਅੱਜ ਅਸੀਂ ਵੱਡੇ ਪੱਧਰ 'ਤੇ ਸਾਡੀਆਂ ਭੈਣਾਂ ਨੂੰ ਵੀ ਬੇਨਤੀ ਹੈ, ਨੌਜਵਾਨਾਂ ਨੂੰ ਵੀ ਬੇਨਤੀ ਹੈ, ਬਜ਼ੁਰਗਾਂ ਨੂੰ ਵੀ ਬੇਨਤੀ ਹੈ, ਵੱਧ ਤੋਂ ਵੱਧ ਵੱਡੀਆਂ ਬੱਸਾਂ ਕਰਕੇ ਤੁਰੋ ਪਿੰਡਾਂ ਦੇ ਵਿੱਚੋਂ। 12 ਵਜੇ ਨੂੰ, 1 ਵਜੇ ਨੂੰ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰੋ। ਸਾਰੇ ਪ੍ਰਬੰਧ ਪੂਰੇ ਜਾਰੀ ਨੇ, ਟੈਂਟ ਲੱਗ ਗਿਆ, ਮੈਟ ਪੱਪੇ ਵਿਛ ਗਏ, ਸਟੇਜ ਲੱਗ ਗਈ, ਤੇ ਇਸ ਕਰਕੇ ਚਾਹ ਪਾਣੀ ਉੱਥੇ ਤੁਹਾਨੂੰ ਮਿਲੂਗਾ, ਜਾਓ।
ਕਿਹੜੀ ਜਗ੍ਹਾ ਤੇ ਪਹੁੰਚਣਾ ਜੀ?
ਇਹ ਡੀਸੀ ਦਫ਼ਤਰ ਕੋਲੇ ਜਗ੍ਹਾ ਮਿਲੂਗੀ।